ਤੇ ਸਾਡੇ ਰਕੇਸ਼ ਕ੍ਰਿਸ਼ਨ ਸਾਹਿਬ ਉੱਥੇ ਵੀ ਜ਼ਰੂਰ ਪਹੁੰਚਣ।
PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਬਾਬਾ ਦੀਪ ਸਿੰਘ ਜੀ ਫਾਉਂਡੇਸ਼ਨ ਵੱਲੋਂ ਗੁਰੂ ਤੇਗ ਬਹਾਦਰ ਮਾਰਕੀਟ ਕਲੌਕ ਟਾਵਰ ਲੁਧਿਆਣਾ ਵਿਖੇ ਮਹਾਸ਼ਿਵਰਾਤਰੀ ਦੇ ਮੌਕੇ ਤੇ 11ਵਾਂ ਵਿਸ਼ਾਲ ਭੰਡਾਰਾ ਸਵੇਰ ਤੋਂ ਸ਼ੁਰੂ ਹੋ ਕੇ ਪ੍ਰਭੂ ਦੀ ਇੱਛਾ ਨਾਲ ਸਮਾਪਤ ਹੋਇਆ। ਮਹਾਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਫਾਊਂਡੇਸ਼ਨ ਪ੍ਰਧਾਨ ਰਜਿੰਦਰ ਸਿੰਘ ਲਵਲੀ ਅਤੇ ਵਾਈਸ ਪ੍ਰਧਾਨ ਵਿਕਾਸ ਛਾਬੜਾ ਮਹਿੰਦੀ ਨੇ ਦੱਸਿਆ ਕਿ ਮਹਾਸ਼ਿਵਰਾਤਰੀ ਦਾ ਸ਼ੁਭ ਦਿਹਾੜਾ ਬੜੀ ਧੂਮਧਾਮ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਪ੍ਰੋਗਰਾਮ ਵਿੱਚ ਝਾਂਕੀਆਂ ਦਾ ਵਿਸ਼ੇਸ਼ ਤੌਰ ਤੇ ਕਰਵਾਇਆ ਜਾਂਦਾ ਹੈ। ਭੋਲੇਨਾਥ ਜੀ ਦਾ ਭਵਨ ਅਤੇ ਸ਼ਿਵਲਿੰਗ ਦੇਖਣ ਯੋਗ ਹੈ। ਰਜਿੰਦਰ ਸਿੰਘ ਲਵਲੀ ਨੇ ਦੱਸਿਆ ਕਿ ਭਗਤਾਂ ਲਈ ਸਵੇਰ ਤੋਂ ਸ਼ਾਮ ਤੱਕ ਲੰਗਰ ਅਟੁੱਟ ਵਰਤਾਇਆ ਜਾਂਦਾ ਹੈ। ਉਹਨਾਂ ਨੇ ਦੱਸਿਆ ਕਿ ਸਾਡੀ ਸੰਸਥਾ ਵੱਲੋਂ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਜੀ ਦਰਸ਼ਨਾਂ ਲਈ ਸੰਗਤਾਂ ਨੂੰ ਬੱਸ ਦੀ ਸੇਵਾ ਵੀ ਫ੍ਰੀ ਕਰਵਾਈ ਜਾਂਦੀ ਹੈ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਅੱਜ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਮੈਂ ਸ਼ਿਵ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਘੰਟਾਘਰ ਮਾਰਕੀਟ ਬਾਬਾ ਦੀਪ ਸਿੰਘ ਦੀ ਫਾਉਂਡੇਸ਼ਨ ਦੇ ਜਿੰਨੇ ਵੀ ਮੈਂਬਰ ਆ, ਲਵਲੀ ਵੀਰ ਸਾਰੇ, ਮਹਿੰਦੀ ਵੀਰ, ਜਿੰਨੀ ਵੀ ਐਸੋਸੀਏਸ਼ਨ ਦੇ ਮੈਂਬਰ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਇਹੀ ਪ੍ਰਭੂ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਐਂ ਚੜ੍ਹਦੀ ਕਲਾ ਰੱਖੇ ਤਾਂ ਕਿ ਭੋਲੇ ਸ਼ੰਕਰ ਦੇ ਐਂ ਲੰਗਰ ਲਾਉਂਦੇ ਰਹਿਣ, ਸੇਵਾ ਕਰਦੇ ਰਹਿਣ ਤੇ ਸਮਾਜ ਸੇਵਾ ਵੀ ਇਹ ਬਹੁਤ ਕਰਦੇ ਆ, ਕਿਉਂਕਿ ਪਿਛਲੇ ਦਿਨੀ ਮੈਂ ਇੱਥੇ ਵੀ ਆਇਆ ਸੀਗਾ ਤੇ ਇਹਨਾਂ ਨੇ ਦੋ ਤਿੰਨ ਗੱਲਾਂ ਮੈਨੂੰ ਕਹੀਆਂ ਸੀ, ਉਹ 'ਚ ਇੱਕ ਗੱਲ ਪੂਰੀ ਹੋ ਗਈ, ਬਾਕੀ ਦੋ ਕਿਹੜੀਆਂ ਰਹਿ ਗਈਆਂ ਉਹ ਵੀ ਜਲਦੀ ਪੂਰੀ ਕਰ ਦਾਂਗਾ। ਇਹੀ ਭੋਲੇ ਬਾਬਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਚੜ੍ਹਦੀ ਕਲਾ 'ਚ ਰੱਖੇ।
ਅੱਜ ਬਾਬਾ ਦੀਪ ਸਿੰਘ ਫਾਉਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਕਲਾਕ ਟਾਵਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਡਿਪਟੀ ਮੇਅਰ ਜੀ ਨੂੰ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਇਹ ਸਾਰਿਆਂ ਦਾ ਸੋਚਦੇ ਆ, ਅੱਗੋਂ ਵੀ ਸਾਰਿਆਂ ਦਾ ਵਧੀਆ ਕੰਮਕਾਰ ਕਰਦੇ ਰਹਿਣ।
ਵਾਹਿਗੁਰੂ।
ਅਸੀਂ ਕਹਿੰਦੇ ਸਾਰੇ ਭਾਈਚਾਰੇ ਨੂੰ ਮਿਲ ਕੇ ਇਦਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਅੱਜ ਬਾਬਾ ਦੀਪ ਸਿੰਘ ਫਾਉਂਡੇਸ਼ਨ ਵੱਲੋਂ ਮਹਾ ਸ਼ਿਵਰਾਤਰੀ ਦਾ 11ਵਾਂ ਵਿਸ਼ਾਲ ਭੰਡਾਰਾ ਲਗਾਇਆ ਗਿਆ, ਜੋ ਕਿ ਘੰਟਾ ਘਰ ਚੌਂਕ ਵਿੱਚ ਲਗਾਇਆ ਗਿਆ। ਸਾਡੀ ਫਾਊਂਡੇਸ਼ਨ ਵੱਲੋਂ ਕੋਈ ਵੀ ਮਤਲਬ ਧਾਰਮਿਕ ਜਾਂ ਸਮਾਜਿਕ ਕਾਰਿਆ ਹੁੰਦਾ, ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕਾਰਿਆ ਕੀਤਾ ਜਾਂਦਾ। ਕੋਈ ਨਗਰ ਕੀਰਤਨ, ਰਥ ਯਾਤਰਾ ਨਿਕਲਦੀ ਹੈ, ਪੂਰੀ ਰੋਡ ਤੇ ਫੁੱਲ ਵਿਛਾ ਕੇ ਉਹਦਾ ਸਵਾਗਤ ਕੀਤਾ ਜਾਂਦਾ ਹੈ। ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ਼ਿਵਰਾਤਰੀ ਮੌਕੇ ਤੇ ਆਪਣੇ ਮੇਅਰ ਸਾਹਿਬ ਜੀ ਰਕੇਸ਼ ਪਰਾਸ਼ਰ ਜੀ ਤੇ ਉਹਨਾਂ ਦੀ ਟੀਮ ਨੂੰ ਇਨਵੀਟੇਸ਼ਨ ਦਿੱਤਾ ਗਿਆ ਕਿ ਉਹਨਾਂ ਨੇ ਆ ਕੇ ਆਪਣੀ ਪੂਰੀ ਟੀਮ ਦਾ ਨਾਲ ਆ ਕੇ ਸਾਡਾ ਮਾਣ ਵਧਾਇਆ। ਹਰ ਮਹੀਨੇ ਸੰਗਰਾਂਦ ਦੇ ਸੰਗਰਾਂਦ ਫ੍ਰੀ ਬੱਸ ਯਾਤਰਾ ਦਰਬਾਰ ਸਾਹਿਬ ਭੇਜਦੇ ਆ ਜੀ, ਜੋ ਕਿ ਆਹ ਸੰਗਰਾਂਦ ਤੇ ਸਾਡੀ 100ਵੀਂ ਬੱਸ ਯਾਤਰਾ ਹੋਏਗੀ, 100ਵੀਂ ਪੂਰੀ ਐਤਕੀ ਸਿਲਵਰ ਜੁਬਲੀ ਹੋ ਜਾਣੀ ਹੈ, 100ਵੀਂ ਬੱਸ ਯਾਤਰਾ ਜਾਏਗੀ। ਤੇ ਹੋਰ ਕੋਈ ਵੀ ਨਗਰ ਕੀਰਤਨ, ਲੰਗਰ, ਸਾਡੇ ਹਰ ਮਹੀਨੇ ਕੋਈ ਨਾ ਕੋਈ ਲੰਗਰ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਹਰ ਇੱਕ ਧਰਮ ਦਾ ਵੱਧ ਚੜ੍ਹ ਕੇ ਸਤਿਕਾਰ ਕਰਦੇ ਹਾਂ। ਸਾਡੀ ਫੈਡਰੇਸ਼ਨ ਵੱਲੋਂ ਹਰ ਇੱਕ ਧਰਮ 'ਚ ਵੱਧ ਚੜ੍ਹ ਕੇ ਕਾਰਜ ਕੀਤੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।